ਲੀਡਰਸ਼ਿਪ ਜਿਹੜੀ ਲਿਆਂਦੀ ਤਾਕਤ ਦੇ ਵਿੱਚ, ਉਹਨੇ ਸਾਡੇ ਨੁਕਸਾਨ ਕਰਤਾ, ਸਾਡੇ ਪਾਣੀਆਂ ਦਾ ਵੀ ਨੁਕਸਾਨ ਕਰਤਾ। ਹੋਟਲ ਬਣਾ ਲਏ, ਪੈਸੇ ਲੈ ਲਏ, ਨਹਿਰਾਂ ਕੱਢੀਆਂ। ਜਦੋਂ ਚਰਚਾ ਚੱਲਦੀ ਹੈ ਟੀਵੀ ਚੈਨਲਾਂ ਦੇ ਉੱਤੇ, ਸੱਚਾਈ ਕੀ ਹੈ ਨਹੀਂ ਹੈ, ਲੇਕਿਨ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਉੱਤੇ, YouTube ਚੈਨਲਾਂ ਦੇ ਉੱਤੇ ਇਸ ਗੱਲ ਦੀ ਚਰਚਾ ਚੱਲਦੀ ਹੈ ਕਿ ਪਾਣੀ ਬਦਲੇ ਪੈਸੇ ਲੈ ਕੇ ਹੋਟਲ ਬਣਾਏ ਗਏ ਨੇ, ਹੋਟਲ ਖਰੀਦੇ ਗਏ। ਕਿੰਨੀ ਕਮਾਲ ਦੀ ਗੱਲ ਹੈ। ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਪੰਜਾਬ ਦੀ ਇਹ ਕਹਾਵਤ ਹੈ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਅਸੀਂ ਆਪਣੇ ਬਣਾ ਕੇ ਇਹਨਾਂ ਨੂੰ ਕੰਨਾਂ 'ਚ ਮਟਕਾਇਆ ਸੀ ਔਰ ਇਹਨਾਂ ਨੇ ਸਾਡੇ ਕੰਨ ਹੀ ਖਾ ਲਏ। ਕੀ ਸੀ shri akal takhat sahib ਤੇ ਬੁਲਾਇਆ ਗਿਆ? ਤੁਹਾਡੇ ਤੇ ਕਿਸੇ ਨੇ ਤਲਵਾਰ ਨਹੀਂ ਸੀ ਰੱਖੀ। ਜਿਸ ਲੀਡਰਸ਼ਿਪ ਨੂੰ shri akal takhat sahib ਤੇ ਬੁਲਾਇਆ ਗਿਆ ਸੀ, ਸਾਰੀ ਦੁਨੀਆ ਦੇ ਸਿੱਖਾਂ ਨੇ ਵੇਖਿਆ ਕਿ ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਰੱਖੀ ਹੋਈ ਸੀ ਵੀ ਜੇ ਨਾ ਕਿਹਾ ਤੇ ਗਲ ਵੱਢ ਦਿਆਂਗੇ। ਕਿਤੇ ਕਿਸੇ ਨੇ ਦੇਖਿਆ ਕੋਈ ਛੁਰਾ ਲਮਕਾਇਆ ਹੋਇਆ ਸੀ ਜਾਂ ਕਿਤੇ ਕੋਈ ਬੰਦੂਕ ਬੀੜੀ ਹੋਈ ਸੀ ਵੀ ਜੇ ਮੂੰਹੋਂ ਨਾ ਨਿਕਲਿਆ ਤੇ ਮੱਥੇ 'ਚ ਗੋਲੀ ਵੱਜੂਗੀ ਤੁਹਾਡੇ ਆ ਕੇ, ਇਸ ਕਰਕੇ ਹਾਂ ਹੀ ਕਹਿਣਾ। ਕੋਈ ਫੋਰਸ ਕੀਤਾ ਹੀ ਤੁਹਾਨੂੰ? ਜਿਹੜੀ ਉੱਥੇ ਹਾਜ਼ਰ ਲੀਡਰਸ਼ਿਪ ਸੀ, ਮੈਂ ਟੀਵੀ ਮਾਧਿਅਮ ਦੇ ਰਾਹੀਂ ਲਾਈਵ ਚੱਲ ਰਿਹਾ, ਮੈਂ ਟੀਵੀ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਹਾਂ ਵੀ ਤੁਹਾਡੇ ਤੇ ਬੰਦੂਕ ਬੀੜੀ ਸੀ ਜਾਂ ਤੁਹਾਡੇ ਸਿਰ ਦੇ ਉੱਤੇ ਤਲਵਾਰ ਰੱਖੀ ਸੀ ਵੀ ਤੁਸੀਂ ਹਾਂ ਹੀ ਕਹਿਣਾ, ਨਾ ਨਹੀਂ ਕਹਿਣਾ? ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਨੂੰ ਪਛਾਣ ਕੇ ਹਾਂ ਕਿਹਾ। ਤੁਸੀਂ shri akal takhat sahib ਦੇ ਜਲਾਓ ਅੱਗੇ ਬਿਲਕੁਲ ਜਿਹੜਾ ਹੈ ਉਹ ਢਏ ਔਰ ਤੁਹਾਡੇ ਮੁਖੋਂ ਅਕਾਲ ਪੁਰਖ ਨੇ ਹਾਂ ਕਹਾਇਆ, ਤੁਸੀਂ ਹਾਂ ਕਹੀ ਤੇ ਫਿਰ ਮੰਨ ਲੈਂਦੇ, ਪਰ ਤੁਸੀਂ ਮੰਨਿਆ ਨਹੀਂ ਹੈ, ਮੰਨਿਆ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਅਸੀਂ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਉਹਨਾਂ ਦਾ ਇੱਕ ਸ਼ਲੋਕ ਹੈ, ਉਹ ਕਹਿੰਦੇ ਤੀਰਥ ਵਰਤ ਔਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕਹਿੰਦੇ ਹਾਥੀ ਹੁੰਦਾ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹਾਥੀ ਹੁੰਦਾ ਨਾ, ਉਹ ਨਦੀ 'ਚ ਨਹਾਉਣ ਜਾਂਦਾ ਆਪਣੇ ਝੁੰਡ ਦੇ ਨਾਲ, ਤੇ ਸਾਰੇ ਹਾਥੀ ਜਿਹੜੇ ਆ ਨਾ ਨਦੀ 'ਚ ਇਸ਼ਨਾਨ ਕਰਦੇ ਆ, ਨਹਾਉਂਦੇ ਆ, ਆਪਣੀ ਸੁੰਡ 'ਚ ਨਦੀ ਦਾ ਪਾਣੀ ਭਰ ਕੇ ਤੇ ਪ੍ਰੈਸ਼ਰ ਦੇ ਨਾਲ ਆਪਣੇ ਪਿੰਡੇ ਤੋਂ ਸਾਰਾ ਚਿੱਕੜ ਜਿਹੜਾ ਉਹ ਲਾਹ ਸੁੱਟਦੇ ਆ। ਪਰ ਜਦੋਂ ਨਦੀ 'ਚੋਂ ਬਾਹਰ ਨਿਕਲਦੇ ਆ ਨਾ ਤੇ ਕੰਢੇ ਤੇ ਪਿਆ ਹੋਇਆ ਚਿੱਕੜ ਆਪਣੀ ਸੁੰਡ ਦੇ ਨਾਲ ਭਰ ਕੇ ਫੇਰ ਆਪਣੇ ਉੱਤੇ ਸੁੱਟ ਕੇ ਲਿਬੜ ਕੇ ਜੰਗਲ 'ਚ ਆ ਜਾਂਦੇ ਆ, ਘਰੇ ਆ ਜਾਂਦੇ। ਉਵੇਂ ਹੀ ਕੀਤਾ ਇਹਨਾਂ ਨੇ।
ਗਏ ਸੀ ਇਸ਼ਨਾਨ ਕਰਨ, ਇਸ਼ਨਾਨ ਹੋ ਵੀ ਗਿਆ ਸੀ, ਨਹਾਤੇ ਵੀ ਗਏ ਸੀ, ਮੈਲ ਲਹਿ ਵੀ ਗਈ ਸੀ, ਪਰ ਜਦੋਂ ਰਾਤ ਨੂੰ ਉੱਥੇ ਕਿਤੇ ਗਏ ਨਾ, ਤਾਂ ਜਿੱਥੇ ਰਹੇ ਸੀ ਰਾਤ, ਉੱਥੇ ਪੰਜ ਸੱਤ ਬੰਦੇ ਆਏ, ਉਹਨਾਂ ਨੇ ਇਹੋ ਜਿਹੀਆਂ ਫੂਕਾਂ ਮਾਰੀਆਂ ਤੇ ਚਿੱਕੜ ਜਿਹੜਾ ਚੱਕ ਕੇ ਫੇਰ ਆਪਦੇ ਉੱਤੇ ਸੁੱਟ ਲਿਆ। ਅਸੀਂ ਨਹੀਂ ਮੰਨਦੇ ਜੀ, ਕਹਿੰਦੇ ਇਹ ਜਥੇਦਾਰ ਗਲਤ ਹੈ, ਅਸੀਂ ਤਾਂ ਜਥੇਦਾਰ ਬਦਲਾਂਗੇ, ਹੁਕਮਨਾਮਾ ਨਹੀਂ ਅਸੀਂ ਮੰਨਦੇ। ਹੁਕਮਨਾਮਾ ਨਹੀਂ ਮੰਨਿਆ, ਜਥੇਦਾਰ ਬਦਲ ਤੇ। ਤੇ ਮੈਨੂੰ ਜਾਣਕਾਰੀ ਮਿਲੀ ਹੈ, ਹੁਣ ਫੇਰ ਮੌਜੂਦਾ ਜਥੇਦਾਰ ਸਾਹਿਬ ਤੇ ਕਹਿੰਦੇ ਦਬਾਅ ਪਾ ਰਹੇ ਵੀ ਆ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਤਾਂ ਬੜੀ ਕਾਮਯਾਬ ਹੋ ਰਹੀ ਹੈ, ਸਾਡਾ ਤਾਂ ਥੱਲੋਂ ਕੈਡਰ ਖਿਸਕ ਰਿਹਾ, ਜਗ੍ਹਾ ਜਗ੍ਹਾ ਇਕੱਠ ਹੋ ਰਿਹਾ, ਤੇ ਤੂੰ ਇਸ ਭਰਤੀ ਕਮੇਟੀ ਤੇ ਪਾਬੰਦੀ ਲਾ। ਹੁਣ ਪਤਾ ਨਹੀਂ ਉਹ ਲਾਉਂਦੇ ਐ, ਨਹੀਂ ਲਾਉਂਦੇ, ਦਬਾਅ ਚ ਆਉਂਦੇ ਐ, ਨਹੀਂ ਆਉਂਦੇ, ਇਹ ਤਾਂ ਵੱਖਰਾ ਵਿਸ਼ਾ ਹੈ। ਪਰ ਮੈਨੂੰ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਜਿਹੜਾ ਉਹਨੂੰ ਫੋਰਸ ਕੀਤਾ ਜਾ ਰਿਹਾ, ਦਬਾਅ ਪਾਇਆ ਜਾ ਰਿਹਾ, ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ। ਔਰ ਕਿਸ ਤਰ੍ਹਾਂ ਦਬਾਅ ਪੈਂਦਾ ਹੁੰਦਾ ਹੈ, ਮੈਂ ਬਾਖੂਬੀ ਜਾਣਦਾ ਕਿ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਹੈ ਇਹਨੂੰ ਕੈਂਸਲ ਕਰ ਦਿਓ, ਉਹਨੂੰ ਰੱਦ ਕਰ ਦਿਓ, ਕਰ ਦਿਓ ਰੱਦ ਕਰ ਦਿਓ। shri akal takhat sahib ਦਾ ਜੇ ਇਸਤੇਮਾਲ ਆਪਣੀ ਰਾਜਸੀ ਹੋਂਦ ਨੂੰ ਬਚਾਉਣ ਦੇ ਲਈ ਕਰੋਗੇ ਤੇ ਉਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਤੁਹਾਨੂੰ ਕਿਸੇ ਜੋਗਾ ਨਹੀਂ ਛੱਡਣਾ। shri akal takhat sahib ਤੰਦੂਰ ਨਹੀਂ ਹੈ ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲੋਗੇ, ਜਿੱਥੇ ਤੁਸੀਂ ਆਪਣੀਆਂ ਸਿਆਸੀ ਰੋਟੀਆਂ ਸੇਕ ਲੋਗੇ, ਤੰਦੂਰ ਨਹੀਂ ਹੈ। ਮੈਂ ਹਮੇਸ਼ਾ ਹੀ ਇਹ ਕਹਿੰਦਾ ਹੁੰਦਾ ਸੀ, ਜਦੋਂ ਮੈਂ shri akal takhat sahib ਦੀ ਸੇਵਾ ਕਰ ਰਿਹਾ ਸੀ, ਮੈਂ ਹਮੇਸ਼ਾ ਹੀ ਕਹਿੰਦਾ ਸੀ ਕਿ ਮੈਂ shri akal takhat sahib ਨੂੰ ਤੰਦੂਰ ਨਹੀਂ ਬਣਨ ਦੇਣਾ, ਤੁਹਾਨੂੰ ਸਿਆਸੀ ਰੋਟੀਆਂ ਨਹੀਂ ਲਾਹੁਣ ਦੇਣੀਆਂ, ਸਿਆਸੀ ਰੋਟੀਆਂ ਨਹੀਂ ਲਾਹੁਣ ਦੇਣੀਆਂ। ਜਿੱਦਾਂ ਆ ਬੈਠੇ ਨੇ ਸਰਦਾਰ prem singh chnadumajra, ਜਦੋਂ ਇਹ ਦਰਖਾਸਤ ਲੈ ਕੇ ਆਏ ਸੀ ਲੀਡਰਸ਼ਿਪ, ਤੇ ਮੈਨੂੰ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਪੁੱਛਿਆ ਕੀ ਕਰਨਾ ਚਾਹੀਦਾ। ਮੈਂ ਕਿਹਾ ਬਿਲਕੁਲ ਇਹ ਮਾਮਲਾ ਜਿਹੜਾ ਲੈਣਾ ਨਹੀਂ ਚਾਹੀਦਾ। ਉਦੋਂ ਵੀ ਮੈਂ ਗੱਲ ਕਹੀ ਸੀ ਕਿ shri akal takhat sahib ਤੰਦੂਰ ਨਹੀਂ ਹੈ, ਇੱਥੇ ਕੋਈ ਧਿਰ ਹੋਵੇ ਇਹਨੂੰ ਸਿਆਸੀ ਰੋਟੀਆਂ ਸੇਕਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ। ਮੈਂ ਇਸ ਮਤ ਦਾ ਸੀ, ਪਰ ਅਕਾਲ ਪੁਰਖ ਨੂੰ ਮਨਜ਼ੂਰ ਸੀ, ਪਰਮੇਸ਼ਵਰ ਚਾਹੁੰਦਾ ਸੀ, ਗੁਰੂ ਚਾਹੁੰਦਾ ਸੀ ਕਿ ਇਹ ਸਾਰਾ ਸਬਬ ਜਿਹੜਾ ਹੈ ਉਹ ਰਲੇ ਤੇ ਸਿੱਖਾਂ ਦੀ ਇੱਕ ਵਾਰੀ ਤਾਕਤ ਦਾ ਮੁੜ ਉਭਾਰ ਹੋਵੇ। ਔਰ ਉਹੀ ਹੋਇਆ ਜੋ ਅਕਾਲ ਪੁਰਖ ਚਾਹੁੰਦਾ ਸੀ, ਜੋ ਗੁਰੂ ਚਾਹੁੰਦਾ ਸੀ। ਬੰਦੇ ਦੇ ਚਾਹੁਣ ਦੇ ਨਾਲ ਕੁਝ ਨਹੀਂ ਹੁੰਦਾ। ਅੱਜ ਅਸੀਂ ਕਾਮਯਾਬੀ ਵੱਲ ਵਧ ਰਹੇ ਹਾਂ, ਜਗ੍ਹਾ ਜਗ੍ਹਾ ਇਕੱਠ ਹੋ ਰਹੇ ਹੋ, ਤੁਸੀਂ ਉਹਨਾਂ ਇਕੱਠਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੋ। ਮੈਂ ਇੱਕ ਗੱਲ ਫੇਰ ਕਹਿਣੀ ਚਾਹੁੰਦਾ, ਜੇ ਪੰਜਾਬ ਨੂੰ ਬਚਾਉਣਾ ਹੈ ਤੇ ਹਰ ਪੰਜਾਬੀ ਇਸ ਮੁਹਿੰਮ ਦਾ ਹਿੱਸਾ ਬਣੇ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ। ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਬਚ ਗਿਆ ਤੇ ਤੁਹਾਡਾ ਘਰ ਵੀ ਬਚ ਜੂਗਾ, ਤੇ ਜੇ ਪੰਜਾਬ ਨਾ ਬਚਿਆ ਤੇ ਫਿਰ ਤੁਸੀਂ ਆਪਣੇ ਘਰ ਵੀ ਬਚਾ ਕੇ ਦਿਖਾਇਓ। ਜਿਹੜੇ ਕਹਿੰਦੇ ਆ ਨਾ ਸਾਡੀ ਲੜਾਈ ਨਹੀਂ ਹੈ, ਜਿਹੜੇ ਕਹਿੰਦੇ ਸਾਡੀ ਲੜਾਈ ਨਹੀਂ ਹੈ ਇਹ, ਚਾਹੇ ਪਾਣੀਆਂ ਦਾ ਮਸਲਾ ਹੈ, ਭਾਸ਼ਾ ਦਾ ਮਸਲਾ ਹੈ, ਚੰਡੀਗੜ੍ਹ ਰਾਜਧਾਨੀ ਦਾ ਮਸਲਾ ਹੈ, ਯੂਨੀਵਰਸਿਟੀ ਦਾ ਮਸਲਾ ਹੈ, ਜ਼ਮੀਨਾਂ ਦਾ ਮਸਲਾ ਹੈ, ਖੇਤੀ ਦਾ ਮਸਲਾ ਹੈ, ਵਪਾਰ ਦਾ ਮਸਲਾ ਹੈ, ਦੁਕਾਨਦਾਰੀ ਦਾ ਮਸਲਾ ਹੈ, ਮਜ਼ਦੂਰੀ ਦਾ ਮਸਲਾ ਹੈ। ਜਿਹੜੇ ਕਹਿੰਦੇ ਆ ਨਾ ਕਿ ਮਜ਼ਦੂਰੀ ਦਾ ਮਸਲਾ ਕੇਵਲ ਮਜ਼ਦੂਰਾਂ ਦਾ ਹੈ, ਸਾਡਾ ਨਹੀਂ ਹੈ, ਕਿਸਾਨੀ ਦਾ ਮਸਲਾ ਕੇਵਲ ਕਿਸਾਨਾਂ ਦਾ ਹੈ, ਸਾਡਾ ਨਹੀਂ ਹੈ, ਟ੍ਰੇਡ ਦਾ ਮਸਲਾ ਜਿਹੜਾ ਕੇਵਲ ਵਪਾਰੀਆਂ ਦਾ ਹੈ, ਸਾਡਾ ਨਹੀਂ ਹੈ, ਦੁਕਾਨਦਾਰੀ ਦਾ ਮਸਲਾ ਦੁਕਾਨਦਾਰਾਂ ਦਾ ਹੈ, ਸਾਡਾ ਨਹੀਂ ਹੈ। ਉਜੜ ਜਾਓਗੇ। ਤੁਹਾਨੂੰ ਇਕੱਠੇ ਹੋਣਾ ਪਏਗਾ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਵਪਾਰੀ ਹੈ। ਜਿੰਨਾ ਚਿਰ ਇਹ ਸਾਰੇ ਅਸੀਂ ਇਕੱਠੇ ਨਹੀਂ ਨਾ ਹੁੰਦੇ ਧਰਮਾਂ ਤੋਂ ਉੱਪਰ ਉੱਠ ਕੇ, ਓਨਾ ਚਿਰ ਅਸੀਂ ਪੰਜਾਬ ਨੂੰ ਬਚਾ ਨਹੀਂ ਸਕਾਂਗੇ। ਤੇ ਜੇ ਅਸੀਂ ਪੰਥ ਦੀ ਗੱਲ ਕਰੀਏ ਤੇ ਜਿੰਨਾ ਚਿਰ ਅਸੀਂ ਸਾਰੇ ਸਿੱਖ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਇਕੱਠੇ ਨਹੀਂ ਹੁੰਦੇ, ਅਸੀਂ ਪੰਥਕ ਪਰੰਪਰਾਵਾਂ ਨੂੰ ਵੀ ਬਚਾ ਨਹੀਂ ਸਕਾਂਗੇ। ਸਾਡੇ ਤੇ ਦੋਹਰੀ ਜ਼ਿੰਮੇਵਾਰੀ ਹੈ, ਸਾਡੇ ਤੇ ਦੋਹਰੀ ਜ਼ਿੰਮੇਵਾਰੀ। ਦੋਹਰੀ ਜ਼ਿੰਮੇਵਾਰੀ ਕਿਵੇਂ ਹੈ? ਅਸੀਂ ਪੰਥਕ ਪਰੰਪਰਾਵਾਂ ਵੀ ਬਚਾਉਣੀਆਂ ਨੇ ਔਰ ਪੰਜਾਬ ਵੀ ਬਚਾਉਣਾ ਹੈ। ਅਸੀਂ ਪੰਜਾਬ ਵੀ ਬਚਾਉਣਾ ਹੈ। ਬਹੁਤ ਮਾੜਾ ਹਾਲ ਧਰਾਤਲ ਦੇ ਉੱਤੇ ਪੰਜਾਬ ਦਾ ਹੋ ਰਿਹਾ ਔਰ ਕਰ ਦਿੱਤਾ ਗਿਆ। 4 ਲੱਖ, ਮੈਨੂੰ ਪਤਾ ਲੱਗਿਆ 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਹੈ ਇਸ ਵਕਤ ਪੰਜਾਬ ਦੇ ਸਿਰ ਚੜ੍ਹ ਗਿਆ, 4 ਲੱਖ ਕਰੋੜ ਦਾ। ਔਰ ਉਸ ਕਰਜ਼ੇ ਨੂੰ ਉਤਾਰਨ ਵਾਸਤੇ, ਉਤਰਨਾ ਤਾਂ ਬਹੁਤ ਔਖੀ ਗੱਲ ਹੈ, ਥੋੜਾ ਮੋਟਾ ਵਿਆਜ ਭਰਨ ਵਾਸਤੇ ਹੁਣ ਜ਼ਮੀਨ ਅਕਵਾਇਰ ਕਰਨ ਦੀ ਗੱਲ ਚੱਲ ਰਹੀ ਹੈ। ਤੇ ਹੋਰ ਤਾਂ ਕਿਤੇ ਰੈਵਨਿਊ ਆ ਨਹੀਂ ਰਿਹਾ, ਕਿਤੋਂ ਰੈਵਨਿਊ ਨਹੀਂ ਆ ਰਿਹਾ। ਚਲੋ ਜ਼ਮੀਨ ਅਕਵਾਇਰ ਕਰ ਦਿਓ, ਜ਼ਮੀਨਾਂ ਅਕਵਾਇਰ ਕਰਕੇ ਡਿਵੈਲਪਮੈਂਟ ਕਰੋ, ਜਿਹੜੇ ਡਿਵੈਲਪਰ ਪੈਸਾ ਦੇਣਗੇ ਜਾਂ ਜਿਹੜੇ ਬਾਇਰ ਪੈਸਾ ਦੇਣਗੇ, ਉਹ ਪੈਸੇ ਨਾਲ ਸਟੇਟ ਚਲਾਵਾਂਗੇ। ਪਰ ਕਿੰਨਾ ਚਿਰ? 24,000 ਜ਼ਮੀਨ ਅਸੀਂ ਅਕਵਾਇਰ ਕਰਕੇ ਪੈਸਾ ਕਮਾ ਲਾਂਗੇ, ਲੈ ਲਾਂਗੇ ਪੈਸਾ, ਪਰ ਉਹਦੇ ਨਾਲ ਕਿੰਨਾ ਚਿਰ ਸਟੇਟ ਚਲਾਵਾਂਗੇ? ਇੱਕ ਵਾਰੀ ਅਕਾਲੀ ਗਵਰਨਮੈਂਟ ਵੇਲੇ ਵੀ ਜਾਇਦਾਦਾਂ ਨੂੰ ਵੇਚਣ ਦੀ ਗੱਲ ਚੱਲੀ ਸੀ, ਕਹਿੰਦੇ ਜਾਇਦਾਦਾਂ ਵੇਚ ਦੇਣੀਆਂ ਜਿਹੜੀਆਂ ਪੁਰਾਣੀਆਂ ਪਈਆਂ। ਕਿਸਾਨ ਜਦੋਂ ਜ਼ਮੀਨ ਵੇਚਣਾ ਸ਼ੁਰੂ ਕਰਦੇ ਨੇ, ਉਦੋਂ ਉਹਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ ਨੇ। ਚਾਹੇ ਉਹ ਇੱਕ ਮਰਲੇ ਤੋਂ ਸ਼ੁਰੂ ਕਰਦੇ, ਇੱਕ ਮਰਲੇ ਤੋਂ ਸ਼ੁਰੂ ਕਰਦੇ, ਜਿਸ ਦਿਨ ਜ਼ਿਮੀਂਦਾਰ ਨੇ ਆਪਣੀ ਜ਼ਮੀਨ ਵੇਚਣੀ ਸ਼ੁਰੂ ਕਰਤੀ, ਉਸ ਦਿਨ ਉਹਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਜਾਂਦੇ।
ਇਸੇ ਤਰ੍ਹਾਂ ਮਜ਼ਦੂਰ ਜਿੰਨਾ ਚਿਰ ਵਿਹਲੜਪੁਣੇ ਨੂੰ ਆਪਣੇ ਅੰਦਰੋਂ ਬਾਹਰ ਨਹੀਂ ਕੱਢਦਾ, ਉਹ ਕਦੇ ਸਰਵਾਈਵ ਹੀ ਨਹੀਂ ਕਰ ਸਕੂਗਾ। ਕੀ ਲੈਣਾ ਕੰਮ ਕਰਕੇ? ਬਿਜਲੀ ਫ੍ਰੀ ਹੈ, ਪਾਣੀ ਫ੍ਰੀ ਹੈ। ਇਹ ਧਾਰਨਾ ਬਦਲਣੀ ਪਊਗੀ ਸਾਨੂੰ। ਜਿੰਨਾ ਚਿਰ ਇਹ ਧਾਰਨਾ ਨਹੀਂ ਬਦਲਦੇ, ਅਸੀਂ ਪੰਜਾਬ ਨੂੰ ਨੰਬਰ 1 ਸਟੇਟ ਨਹੀਂ ਬਣਾ ਸਕਦੇ। ਨੰਬਰ 1 ਸਟੇਟ। ਤੇ ਜਿਹੜੇ ਸਾਡੇ ਭਰਾ ਵਖਰੇਵੇਂ ਦੀ ਗੱਲ ਕਰਦੇ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਹੁਣ ਆਪਾਂ ਪੰਜਾਬ ਉਜੜੇ ਹੋਏ ਨੂੰ ਆਬਾਦ ਕਰ ਲਈਏ। ਜੇ ਆਬਾਦ ਹੋਊਗਾ ਫਿਰ ਤੁਸੀਂ ਵੀ ਆਪਣੀ ਹੱਕੀ ਜਿਹੜੇ ਕੋਈ ਹੱਕ ਮੰਗ ਰੱਖ ਲਿਓ ਜੇ, ਤੇ ਜੇ ਬਰਬਾਦ ਹੀ ਹੋ ਗਿਆ ਤੇ ਤੁਹਾਡੀ ਮੰਗ ਦੀ ਵੀ ਕੋਈ ਕੀਮਤ ਨਹੀਂ ਰਹਿਣੀ, ਤੁਹਾਡੇ ਹੱਕਾਂ ਦੀ, ਤੁਹਾਡੀ ਮੰਗ ਦੀ ਵੀ ਕੋਈ ਵੁੱਕਤ ਨਹੀਂ ਰਹਿਣੀ। ਇਸ ਕਰਕੇ ਰਲ ਮਿਲ ਕੇ ਅਸੀਂ ਪੰਜਾਬ ਨੂੰ ਆਬਾਦ ਕਰਨ ਵਾਲੇ ਪਾਸੇ ਤੁਰੀਏ, ਆਬਾਦ ਕਰਨ ਵਾਲੇ ਪਾਸੇ, ਫਿਰ ਅਸੀਂ ਕਾਮਯਾਬ ਹੋਵਾਂਗੇ, ਵਰਨਾ ਅਸੀਂ ਕਾਮਯਾਬ ਨਹੀਂ ਹੋਵਾਂਗੇ। ਮੈਂ ਫਿਰ ਆਪ ਜੀ ਨੂੰ ਇੱਕ ਸੁਨੇਹਾ ਇਸ ਮੰਚ ਤੋਂ ਦੇਣਾ ਚਾਹੁੰਦਾ ਕਿ ਰੱਬ ਨਾ ਕਰੇ ਜੇਕਰ ਬੌਖਲਾਈ ਹੋਈ ਭਗੌੜੀ ਲੀਡਰਸ਼ਿਪ shri akal takhat sahib ਦਾ ਇਸਤੇਮਾਲ ਕਰਕੇ ਸਾਡੇ ਕਾਫਲੇ ਦੇ ਸਾਹਮਣੇ ਦੀਵਾਰ ਖੜ੍ਹੀ ਕਰਨ ਦਾ ਯਤਨ ਕਰਦੀ ਹੈ, ਸਾਡੇ ਰਾਹ ਨੂੰ ਰੋਕਣ ਦਾ ਯਤਨ ਕਰਦੀ ਹੈ, ਤੇ ਸਾਨੂੰ ਫਿਰ ਦੂਸਰਾ ਰਸਤਾ ਜਿਹੜਾ ਹੈ ਉਹ ਵੀ ਜਿਹੜਾ ਹੈ ਉਹ ਨਾਲ ਨਾਲ ਧਿਆਨ 'ਚ ਰੱਖਣਾ ਪਵੇਗਾ, ਕਿਉਂਕਿ ਅਸੀਂ ਤੁਰ ਪਏ ਹਾਂ, ਰੁਕਣਾ ਤਾਂ ਹੈ ਨਹੀਂ। ਅਸੀਂ ਹੁਣ ਤੁਰ ਪਏ ਹਾਂ, ਰੁਕਣਾ ਤਾਂ ਹੈ ਨਹੀਂ। ਜੇ ਤੁਸੀਂ ਸਾਡੇ ਰਸਤੇ ਦੇ ਵਿੱਚ ਦੀਵਾਰ ਖੜ੍ਹੀ ਕਰਨ ਦਾ ਯਤਨ ਕੀਤਾ ਤੇ ਅਸੀਂ ਇਸ ਰਸਤੇ ਨਾਲੋਂ ਵਧੀਆ ਰਸਤਾ ਅਖਤਿਆਰ ਕਰਾਂਗੇ, ਇਹ ਗੱਲ ਸੋਚ ਲਓ। ਤੇ ਜੇ ਤੁਸੀਂ ਸੋਚਦੇ ਹੋ ਨਾ ਵੀ ਪਾਬੰਦੀ ਲਵਾ ਕੇ ਅਸੀਂ ਰੁਕ ਜਾਂਗੇ, ਸਾਡਾ ਕਾਫਲਾ ਰੁਕ ਜੂਗਾ, ਇਹ ਭੁੱਲ ਜਾਓ, ਇਹ ਨਹੀਂ ਰੁਕਣਾ ਹੁਣ। ਇਹ ਚੱਲ ਪਿਆ ਕਾਫਲਾ, ਇਹ ਰੁਕਣਾ ਨਹੀਂ ਹੈ। ਇਹ ਤਾਂ ਐਵੇਂ ਪੰਜਾਂ ਦੀ ਅਗਵਾਈ 'ਚ ਚੱਲਦਾ ਹੀ ਰਹੂਗਾ ਔਰ ਅਸੀਂ ਕਾਮਯਾਬ ਹੋਵਾਂਗੇ। ਕਿਉਂ? ਕਿਉਂਕਿ ਅਸੀਂ ਦਰਦ ਲੈ ਕੇ ਚੱਲੇ ਹਾਂ, ਦਰਦ ਲੈ ਕੇ। ਕੋਈ ਸੱਤਾ ਪ੍ਰਾਪਤ ਕਰਨਾ ਸਾਡਾ ਮਿਸ਼ਨ ਨਹੀਂ ਹੈ ਵੀ ਸਰਕਾਰ ਬਣਾਵਾਂਗੇ, ਸਰਕਾਰ ਬਣਾ ਕੇ ਫਿਰ ਅਸੀਂ ਠੇਕੇ ਦਿਆ ਕਰਾਂਗੇ ਰੇਤੇ ਦੇ, ਬਜਰੀ ਦੇ। ਇਹ ਸਾਡਾ ਮਕਸਦ ਨਹੀਂ ਹੈ। ਸਾਡਾ ਮਕਸਦ ਜਿਹੜਾ ਹੈ ਉਹ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਲਈ ਲੜਨਾ, ਪੰਜਾਬ ਲਈ ਭਿੜਨਾ ਹੈ। ਇਸ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਮੈਂ